ਉਹਦੀ 22-23 ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ 14-15 ਸਾਲ ਸਾਰੀ ਉਮਰ ਹੈਗੀ ਹੈ।
ਕਦੋਂ ਦੀ ਘਟਨਾ?
ਇਹ 1.5-2 ਮਹੀਨੇ ਹੋ ਚਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਈ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ। ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ। ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ।
ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲੇ?
ਮੇਰਾ ਨਾਮ ਮਨਦੀਪ ਕੌਰ ਹੈ, ਪਿੰਡ ਹਸਤਕਿਆ ਦੇ ਰਹਿਣ ਵਾਲੇ ਹਾਂ।
ਕੀ ਹੋਈ ਮੁੰਡੇ ਨਾਲ ਹਰਕਤ, ਕੌਣ ਕਿੰਨੇ ਕੀਤੀ?
ਸਾਡੇ ਗੁਆਂਢੀਆਂ ਦੀ ਕੁੜੀ ਨੇ।
ਗੁਆਂਢੀ?
ਹਾਂਜੀ।
ਕਿੰਨੀ ਉਮਰ?
ਉਹਦੀ 22-23 ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ 14-15 ਸਾਲ ਸਾਰੀ ਉਮਰ ਹੈਗੀ ਹੈ।
ਕਦੋਂ ਦੀ ਘਟਨਾ?
ਇਹ 1.5-2 ਮਹੀਨੇ ਹੋ ਚਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਈ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ। ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ। ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ। ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ। ਹਾਂਜੀ।
ਤੇ ਕੀ ਮੁੰਡੇ ਨਾਲ ਹਰਕਤ ਕੀਤੀ?
ਮੁੰਡੇ ਨੇ ਬਸ ਗਲਤ ਸੰਬੰਧ ਬਣਾਉਣ ਤੇ ਹਰਕਤ, ਹਾਂਜੀ, ਮਜਬੂਰ ਕਰਤੀ ਹੈ।
ਉਸ ਤੋਂ ਬਾਅਦ ਤੁਸੀਂ ਰੌਲਾ ਪਾਇਆ, ਕੋਈ ਦਰਖਾਸਤ ਵੀ ਦਿੱਤੀ?
ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ। ਫਿਰ ਉਹਨੇ ਕਹਿੰਦਾ ਘਰੇ ਜਾ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ। ਹਾਂਜੀ, ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ ਏ। ਇਹ ਬਾਅਦ ਚ ਦੂਜਾ ਕੀ ਘਰੇ ਗਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ, ਕਹਿੰਦੇ ਮੁੰਡੇ ਦੀ ਗਲਤੀ ਹੈ। ਹਾਂਜੀ, ਫਿਰ ਹੁਣ ਬਾਅਦ ਚ 28 ਤਰੀਕ ਦੀ ਗੱਲ ਏ। ਪਹਿਲਾਂ ਅਸੀਂ ਥਾਣੇ ਦਰਖਾਸਤ ਕੋਈ ਇਹਨਾਂ ਵੀ ਲਾ ਕੇ ਆਏ, ਅਸੀਂ ਲਾਈ। ਹਾਂਜੀ, ਅਸੀਂ ਵੀ ਦਿੱਤੀ ਸੀ। ਹਾਂਜੀ, ਵੀ ਤੋ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ।
ਤੁਹਾਡੀ ਕੋਈ ਕਾਰਵਾਈ ਨਹੀਂ?
ਹਾਂਜੀ, ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ।
ਥਾਣੇ ਸੱਚੇ ਨੂੰ ਦਿੱਤੀ, ਕਿਹੜੇ ਥਾਣੇ?
ਅੱਜ ਸਦਰ ਥਾਣੇ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਤੁਹਾਡੇ ਤੇ ਕੀ ਹੋਇਆ?
ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ ਪਾਇਆ?
ਇਹ ਕਹਿੰਦੇ ਸਾਡੇ ਆਹ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਤਾ ਇਹਨੇ।
ਉਦੋਂ ਸੀਗੇ ਜਦੋਂ ਕੁੱਟਮਾਰ ਕੀਤੀ?
ਉਦੋਂ ਉਹਦੇ ਕੰਮ ਤੇ ਮੇਰੇ ਘਰ ਵਾਲੇ ਹੈਗਾ ਸੀ, ਮੈਂ ਘਰੇ ਗਈ ਸੀ। ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ। ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ 28 ਤਰੀਕ ਨੂੰ। ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਢੇ ਕੁ 12 ਕੁ ਵਜੇ ਦਾ ਟਾਈਮ, ਸਾਢੇ ਕੁ 12 ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ। ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ। ਇਹ ਸਾਡੇ ਕੋਲ ਵਾਕਿਆ ਜਾ ਕੇ ਉੱਥੇ ਫਿਰ ਇਹਨਾਂ ਕੁੱਟਮਾਰ ਕੀਤੀ। ਹਾਂਜੀ।
ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ?
ਹੁਣ ਕੋਈ ਕਾਰਵਾਈ ਨਹੀਂ। ਫਿਰ ਅਸੀਂ ਦੂਜਾ ਕੀ ਉੱਥੇ ਮਰੋਟ ਵੀ ਦਰਖਾਸਤ ਲਾਈ, ਉੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ
ਹੁਣ ਸਾਡੇ ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਉਲਟਾ ਸੋਟੇ ਸਾਡੇ ਤੇ ਦੋਨਾਂ ਜੀਆਂ ਤੇ ਪਰਚੇ ਲਾਏ। ਉਹ ਦਿਨ ਮੇਰੇ ਘਰ ਵਾਲਾ ਕੰਮ ਤੇ ਗਏ ਸੀ। ਹਾਂਜੀ, ਹਾਂਜੀ, ਤੂੰ ਝੂਠਾ ਪਰਚਾ ਦਰਜ ਕੀਤਾ ਉਹਨੇ।
ਸਰ, ਇੱਕ ਜਿਹੜੀ FIR ਕੀਤੀ ਹੈ, ਕੀ ਮਾਮਲਾ ਸੀਗਾ ਇਹਦੇ ਕੁੱਟਮਾਰ ਦਾ?
ਇਹ ਕੋਈ ਕੁਲਵਿੰਦਰ ਕੌਰ ਹੈਗੀ ਆ, ਪਤਨੀ ਚੰਦ ਸਿੰਘ, ਪਿੰਡ ਹੱਸੇਕੇ ਦੀ। ਇਹ 28/6/24 ਦੀ ਗੱਲ ਆ। ਇਹਨੂੰ ਸੱਟਾਂ ਮਾਰੀਆਂ ਨੇ ਘੇਰ ਕੇ ਆਪਣਾ ਸੁਰਜੀਤ ਸਿੰਘ ਪੁੱਤਰ ਬਲਵੀਰ ਸਿੰਘ ਤੇ ਉਹਦੀ ਪਤਨੀ ਪਾਸ਼ਾ ਨੇ। ਉਹ ਆਪਣੇ ਹੱਸੇਕੇ ਦੇ ਨੇ। ਇਹਨੇ ਸੱਟਾਂ ਮਾਰੀਆਂ ਤੇ ਅਸੀਂ ਪਰਚਾ ਦਰਜ ਕਰਤਾ ਹੈ, ਤਫਤੀਸ਼ ਜਾਰੀ ਹੈ ਜੀ।
ਵੈਰੀਫਾਈ ਕੀਤੀ ਕਿ ਵੈਸੇ ਹੀ ਹੈ?
ਵੈਰੀਫਾਈ ਕਰਕੇ ਕੀਤਾ ਜੀ।
ਉਹ ਬੰਦਾ CCTV 'ਚ ਦਿਖਾਈ ਦੇ ਰਿਹਾ, ਕਹਿੰਦਾ ਗਿਆ ਹੀ ਨਹੀਂ।
ਪਰ ਉਹ ਤਾਂ ਚੈੱਕ ਕੀਤਾ ਸੀ ਕਿ ਉਹ ਦੇਖਾਂ ਦੁਬਾਰਾ ਚੈੱਕ ਕਰਾਂਗੇ, ਦੁਬਾਰਾ ਜਾ ਕੇ ਕੈਮਰੇ ਚੈੱਕ ਕਰਾਂਗੇ, CCTV ਕੀ ਹੈਗਾ ਅਸਲ। ਹਾਂ, ਕੁਛ ਚਾਹੀਦਾ ਸਾਹਮਣੇ ਲਿਆਵਾਂਗੇ, ਕੋਈ ਗੱਲ ਨਹੀਂ। ਪੈਸੇ ਤਾਂ ਕੀਤੀ ਹੈ, ਤਫਤੀਸ਼ ਜਾਰੀ ਹੈ ਜੀ। ਜੋ ਸੱਚਾਈ ਸਾਹਮਣੇ ਆਊ ਕਰਾਂਗੇ ਪੂਰਾ।
ਉਹਦੀ 22-23 ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ 14-15 ਸਾਲ ਸਾਰੀ ਉਮਰ ਹੈਗੀ ਹੈ।
ਕਦੋਂ ਦੀ ਘਟਨਾ?
ਇਹ 1.5-2 ਮਹੀਨੇ ਹੋ ਚੱਲੇ ਘਟਨਾ ਨੂੰ।
ਕਿਸ ਤਰ੍ਹਾਂ ਦੀ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ। ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ। ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ।
ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਮਨਦੀਪ ਕੌਰ ਹੈ, ਪਿੰਡ ਹਸਤਕਿਆ ਦੇ ਰਹਿਣ ਵਾਲੇ ਹਾਂ।
ਕੀ ਹੋਈ ਮੁੰਡੇ ਨਾਲ ਹਰਕਤ, ਕਿ ਕੌਣ ਕਿੰਨੇ ਕੀਤੀ?
ਸਾਡੇ ਗੁਆਂਢੀਆਂ ਦੀ ਕੁੜੀ ਨੇ।
ਗੁਆਂਢੀ?
ਹਾਂਜੀ।
ਕਿੰਨੀ ਉਮਰ?
ਉਹਦੀ 22-23 ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ 14-15 ਸਾਲ ਸਾਰੀ ਉਮਰ ਹੈਗੀ ਹੈ।
ਕਦੋਂ ਦੀ ਘਟਨਾ?
ਇਹ 1.5-2 ਮਹੀਨੇ ਹੋ ਚੱਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਇਆ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ। ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ। ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ। ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ। ਹਾਂਜੀ।
ਤੇ ਕੀ ਮੁੰਡੇ ਦਾ ਹਰਕਤ ਕੀਤੀ?
ਮੁੰਡੇ ਨੇ ਬਸ ਗਲਤ ਸੰਬੰਧ ਬਣਾਉਣ ਤੇ ਹਰਕਤ, ਹਾਂਜੀ, ਮਜਬੂਰ ਕਰਤੀ ਹੈ।
ਉਸ ਤੋਂ ਬਾਅਦ ਤੁਸੀਂ ਰੌਲਾ ਪਵਾਇਆ, ਕੋਈ ਦਰਖਾਸਤ ਵੀ ਦਿੱਤੀ?
ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ। ਫਿਰ ਉਹਨੇ ਕਹਿੰਦਾ ਘਰੇ ਜਾ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ। ਹਾਂਜੀ, ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ। ਇਹ ਬਾਅਦ ਚ ਦੂਜਾ ਕੀ ਘਰੇ ਗਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ, ਕਹਿੰਦੇ ਮੁੰਡੇ ਦੀ ਗਲਤੀ ਹੈ। ਹਾਂਜੀ, ਫਿਰ ਹੁਣ ਬਾਅਦ ਚ 28 ਤਰੀਕ ਦੀ ਗੱਲ ਏ। ਪਹਿਲਾਂ ਅਸੀਂ ਥਾਣੇ ਦਰਖਾਸਤ ਕੋਈ ਇਹਨਾਂ ਵੀ ਲਾ ਕੇ ਆਏ, ਅਸੀਂ ਲਾਈ।
ਦਿੱਤੀ ਸੀ?
ਹਾਂਜੀ, ਅਸੀਂ ਵੀ ਦਿੱਤੀ ਸੀ।
ਉਹਨਾਂ ਦੇ ਬਰਖਲਾਫ?
ਹਾਂਜੀ, ਵੀ ਤੋ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ।
ਤੁਹਾਡੀ ਕੋਈ ਕਾਰਵਾਈ ਤੇ ਪੁਲਿਸ ਵੱਲੋਂ?
ਹਾਂਜੀ, ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ।
ਥਾਣੇ ਸੱਚੇ ਤੋਂ ਦਿੱਤੀ, ਕਿਹੜੇ ਥਾਣੇ?
ਅੱਜ ਸਦਰ ਥਾਣੇ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਤੁਹਾਡੇ ਤੇ ਕੀ ਹੋਇਆ?
ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ ਪਾਇਆ?
ਇਹ ਕਹਿੰਦੇ ਸਾਡੇ ਆਹ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਤਾ ਇਹਨੇ।
ਉਦੋਂ ਕਿੱਥੇ ਸੀਗੇ ਜਦੋਂ ਕੁੱਟਮਾਰ ਕੀਤੀ?
ਉਦੋਂ ਉਹਦੇ ਕੰਮ ਤੇ ਮੇਰੇ ਘਰ ਵਾਲੇ ਹੈਗਾ ਸੀ, ਮੈਂ ਘਰੇ ਗਈ ਸੀ। ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ। ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ 28 ਤਰੀਕ ਨੂੰ। ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਡੇ ਕੋਲ 12 ਕੁ ਵਜੇ ਦਾ ਟਾਈਮ, ਸਾਢੇ ਕੁ 12 ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ, ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ। ਇਹ ਸਾਡੇ ਕੋਲ ਵਾਕਿਆ ਜਾ ਕੇ ਉੱਥੇ ਫਿਰ ਇਹਨਾਂ ਕੁੱਟਮਾਰ ਕੀਤੀ।
ਕੁੱਟਮਾਰ ਤੁਹਾਡੇ ਨਾਲ ਕੀਤੀ?
ਹਾਂਜੀ।
ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ?
ਹੁਣ ਕੋਈ ਕਾਰਵਾਈ ਨਹੀਂ। ਫਿਰ ਅਸੀਂ ਦੂਜਾ ਕੀ ਉੱਥੇ ਮਰੋਟ ਵੀ ਦਰਖਾਸਤ ਲਾਈ, ਉੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ
ਹੁਣ ਸਾਡੇ, ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਉਲਟਾ ਸੋਟੇ ਸਾਡੇ ਤੇ ਦੋਨਾਂ ਜੀਆਂ ਤੇ ਪਰਚੇ ਲਾਏ। ਉਹ ਦਿਨ ਮੇਰੇ ਘਰ ਵਾਲਾ ਕੰਮ ਤੇ ਗਏ ਸੀ। ਹਾਂਜੀ, ਹਾਂਜੀ, ਤੂੰ ਝੂਠਾ ਪਰਚਾ ਦਰਜ ਕੀਤਾ ਉਹਨੇ।
ਜਿਹੜੀ FIR ਕੀਤੀ ਹੈ, ਕੀ ਮਾਮਲਾ ਸੀਗਾ ਇਹਦੇ ਕੁੱਟਮਾਰ?
ਇਹ ਕੋਈ ਕੁਲਵਿੰਦਰ ਕੌਰ ਹੈਗੀ ਆ, ਪਤਨੀ ਚੰਦ ਸਿੰਘ, ਪਿੰਡ ਹੱਸੇਕੇ ਦੀ। ਇਹ 28/6/24 ਦੀ ਗੱਲ ਆ। ਇਹਨੂੰ ਸੱਟਾਂ ਮਾਰੀਆਂ ਨੇ ਘੇਰ ਕੇ ਆਪਣਾ ਸੁਰਜੀਤ ਸਿੰਘ ਪੁੱਤਰ ਬਲਵੀਰ ਸਿੰਘ ਤੇ ਉਹਦੀ ਪਤਨੀ ਪਾਸ਼ਾ ਨੇ, ਉਹ ਆਪਣੇ ਹੱਸੇਕੇ ਦੇ ਨੇ। ਇਹਨੇ ਸੱਟਾਂ ਮਾਰੀਆਂ ਤੇ ਅਸੀਂ ਪਰਚਾ ਦਰਜ ਕਰਤਾ ਹੈ, ਤਫਤੀਸ਼ ਜਾਰੀ ਹੈ ਜੀ।
ਵੈਰੀਫਾਈ ਕੀਤੀ ਕਿ ਵੈਸੇ ਹੀ ਹੈ?
ਵੈਰੀਫਾਈ ਕਰਕੇ ਕੀਤਾ ਜੀ।
ਉਹ ਬੰਦਾ CCTV 'ਚ ਦਿਖਾਈ ਦੇ ਰਿਹਾ ਕਿ ਬੰਦਾ ਗਿਆ ਹੀ ਨਹੀਂ।
ਪਰ ਉਹ ਤਾਂ ਚੈੱਕ ਕੀਤਾ ਸੀ ਕਿ ਉਹ ਦੇਖਾਂ, ਦੁਬਾਰਾ ਚੈੱਕ ਕਰਾਂਗੇ, ਦੁਬਾਰਾ ਜਾ ਕੇ ਕੈਮਰੇ ਚੈੱਕ ਕਰਾਂਗੇ, CCTV ਕੀ ਹੈਗਾ ਅਸਲ। ਹਾਂ, ਕੁਛ ਚਾਹੀਦਾ ਸਾਨੂੰ ਲੈਵਾਂਗੇ, ਕੋਈ ਗੱਲ ਨਹੀਂ। FIR ਕੀਤੀ ਹੈ, ਤਫਤੀਸ਼ ਜਾਰੀ ਹੈ ਜੀ। ਜੋ ਸੱਚਾਈ ਸਾਹਮਣੇ ਆਊ ਕਰਾਂਗੇ ਪੂਰਾ।